ਤੇ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ ਤੇ welcome ਤੁਹਾਡਾ ਸਾਡੇ ਚੈਨਲ ਤੇ। ਮੈਂ ਤੁਹਾਡਾ ਆਪਣਾ Jass Hundal. ਤੇ ਆਪਾਂ ਤੁਰ ਪਏ ਹਾਂ ਮਿੱਠੇ ਮਿੱਠੇ ਚਾਹ ਦੇ ਦੁੱਧ ਲੈਣ। ਹੁਣ ਮੀਂਹ ਪੈਂਦਾ ਪਿਆ, ਮੈਂ ਕਿਹਾ 2 ਮਿੰਟ ਫੋਨ ਨਾਲ ਗੱਲਾਂ ਹੋ ਜਾਵੇ। ਤੇ ਅੱਜ ਮੈਂ ਹੈਗਾ ਗਲਾ ਖਰਾਬ ਤੇ ਮੈਂ ਬੋਲਣਾ ਹੈਗਾ ਘੱਟ ਥੋੜਾ, ਤਾਂ ਕਰਕੇ ਬੜਾ ਖਰਾਬ ਹਵਾ, ਗਲਾ ਦੁਖਦਾ ਪਿਆ, ਮੈਂ ਬੋਲਦਾ ਪਤਾ ਨਹੀਂ ਕਿੱਦਾਂ ਪਿਆ। ਤੇ ਬਾਕੀ ਮਿਲਦੇ ਤੁਹਾਨੂੰ ਹੁਣ ਦੁੱਧ ਲਿਆ ਕੇ ਦੇਖਦੇ ਆ ਕੀ ਕਰਦੇ ਹੁਣ ਆਪਾਂ। ਤੁਹਾਨੂੰ ਕਿਹਾ ਸੀਗਾ ਉਹਦਾ ਜਿੱਦਾਂ ਤੁਹਾਨੂੰ ਮੈਂ ਦੱਸਦਾ।
ਕੀ ਹੁੰਦਾ?
ਨਾਨੀ ਤੁਹਾਨੂੰ ਪਤਾ ਹੀ ਆ, ਸੋਹਣੇ ਸੁਨੱਖੇ ਮੁੰਡੇ ਆ।
ਹੋਰ ਸ਼ਕਲ ਨਾ ਹੋਵੇ।
ਨਾਨੀ ਬੇਇੱਜ਼ਤੀ ਕਰਦੀ ਹੋਈ।
ਕਾਲਾ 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 ਰੰਗ।
ਨਾਨੀ ਦੇਖੋ ਤਾਂ ਵੀ ਅੱਗੇ ਨਾਲੋਂ ਰੰਗ ਹੈਗਾ ਵਾ। ਨਾਨੀ ਬੇਇੱਜ਼ਤੀ ਕਰਦੀ ਹੈ ਤਾਂ ਆਵਾਜ਼ ਕੱਟਣੀ ਪੈਣੀ। ਇਹ ਤੇ ਦੱਸੋ ਚਿੱਟਾ ਲੱਗਦਾ ਲੱਗਦਾ ਮੈਂ ਫਿਲਟਰ ਦਾ ਕਮਾਲ ਆ ਨਾਨੀ ਇਹ।
ਹਾਂ। ਆਹੋ, ਆਹ ਗੋਰਾ ਲੱਗਦਾ ਈ, ਇੱਥੇ ਪਛਾਣ ਹੀ ਨਹੀਂ ਆਉਂਦਾ।
ਉਹ ਨਾਨੀ ਮੈਂ ਹੀ ਆ।
ਨਹੀਂ, ਮੈਨੂੰ ਪਤਾ ਵੀ ਤੂੰ ਹੀ ਆ, ਰੰਗ ਗੋਰਾ।
ਨਾਨੀ ਤੁਸੀਂ ਵੀ ਚਿੱਟੇ ਆ ਨਾ ਵੇ।
ਨਹੀਂ ਕਹਿੰਦੇ ਵੀ ਆ ਮੈਰੀਗੋਲਡ ਆਹ ਲਾਏ ਸੀ ਆਪਾਂ ਇੱਥੋਂ ਉਧਰ ਆਹ ਥੋੜੋ, ਇਹ ਉਧਰ ਲੱਗੇ ਆ ਫੁੱਲ ਲੈ ਕੇ ਆਂਦੇ ਉਹ।
ਇਹ ਤਾਂ ਨਵੀਂ ਕਿ ਲਿਆਂਦੇ ਸੀ, ਇਹ ਲਿਆਂਦੇ ਸੀ, ਮੈਂ ਇਹ ਲਿਆਂਦੇ, ਮੈਂ ਇਹ ਲਿਆਂਦੇ ਸੀ ਸਟਾਰਟ।
ਬਲੌਗ ਕੱਢੋ, ਦੇਖੀਏ ਬਲੌਗ ਚ ਤੇ ਮੈਂ ਆਹੀ ਬਲੌਗ ਚ ਬਣਾਉਣੇ ਆ ਫੇ।
ਦੇਖ ਲੈ ਆ ਆ ਚੱਲ ਚੱਲ ਜੇ ਨਿਕਲੇ ਤਾਂ ਫਿਰ ਕੀ ਦਊਂਗਾ? ਨਹੀਂ, ਜੇ ਨਿਕਲੇ ਤਾਂ ਫਿਰ ਕੀ ਦਊਂਗਾ?
ਤੁਹਾਨੂੰ
ਹਾਂ।
ਨਾ ਮੇਰੇ ਨਾਲ 10 ਰੁਪਏ।
10 ਰੁਪਏ ਥੋੜਾ ਜ਼ਿਆਦਾ ਦੇ ਨਾ।
ਰੁਪਈਏ ਨਹੀਂ, 10 ਰੁਪਏ ਦੀ ਮਿੰਟਾਂ ਲੈਣ ਚੱਲਾਂ ਵੀ।
ਗੂਗਲ ਪੇ ਕਰ ਦੇ। ਆ ਯਾਰ, ਮੈਂ ਸਾਰੇ ਨਵੀਂ ਲਿਆ ਕੇ ਮੈਨੂੰ ਆਪ ਨਹੀਂ ਚੇਤਾ ਹੈਗਾ।
ਕੌਣ ਗਈ?
ਆਹ ਦੋ ਇਕੱਠੇ ਬੂਟੇ ਲਾਏ ਸੀ ਯਾਰ ਇੱਕ ਦੋ, ਮੈਨੂੰ ਨਹੀਂ ਪਤਾ ਤੇਰੀ ਮਾਂ ਹੈ।
ਇਹ ਆ ਆ ਮੈਰੀਗੋਲਡ ਆ, ਗੋਲਡ ਦਾ ਕਿਸੇ ਪਾਸੇ ਲੱਗਦਾ ਨਹੀਂ ਹੈ।
ਹਾਂ ਨਾ ਦਿਖਾਉਂਦਾ ਤਾਂ ਹੈ ਨਹੀਂ ਬੂਟਾ, ਇਹ ਲਿਆ ਕੇ ਲਾਏ। ਦੁਕਾਨ ਵਾਲੇ ਨੂੰ ਕਹੀ ਮੈਸੇਜ ਕਰ ਦੀ ਦਿੱਤਾ।
ਤੁਹਾਡੇ ਫੋਨ 'ਚ ਦਿਖਾਉਣਾ ਦਿਖਾਣੇ ਕਿਤੇ ਦੇ ਦੇਣਾ।
ਆਹ ਬੂਟਾ ਬਹੁਤ ਮੈਨੂੰ ਕਲੀਆਂ ਲਾਈਆਂ, ਗੱਡੀ ਨੂੰ ਤੇ ਲਿਆਂਦੇ ਸੀ, ਦੇਖੀ ਲਵਾ ਆਹ ਦੇ ਚਿੱਟੇ ਗੁਲਾਬ ਦੇ ਕਿੰਨੇ ਇਹ ਕਲੀਆਂ ਦਾ ਤੋੜੀ ਦਾ ਹੀ ਹੁੰਦਾ ਹੈਗਾ ਨਾ ਤੋੜਦਾ।
ਇਹ ਕਾਹਦਾ ਕਾਹਦਾ?
ਆਹ ਕੀ ਆ ਸਾਡੀ ਗਲੀ ਵਿੱਚ ਲਾਈ, ਗਲੀ ਵਿੱਚ ਕੀ ਆ ਲੱਗੀ।
ਗਲੀ 'ਚ, ਗਲੀ 'ਚ ਕੀ ਆ, ਕਿੱਥੇ ਲੱਗੀ? ਅੱਛਾ, ਚਾਚੇ ਦੀ ਜਗ੍ਹਾ ਹੀ ਲੱਭੀ ਤੁਹਾਨੂੰ ਬੂਟਾ ਲਾਉਣ ਵਾਸਤੇ।
ਪਾਣੀ ਪਾਉਣਾ ਇਹਨੂੰ ਨਹੀਂ
ਮੰਮੀ ਨੇ ਬਾਚੇ ਨੂੰ ਅੱਛੇ ਲੱਗਣੇ ਇੰਟਰਲੋਕਾਂ ਦੇ ਵਿੱਚ
ਨਹੀਂ ਨਹੀਂ ਇੱਥੇ ਲਗਾ ਘਰੇ ਹੁੰਦਾ ਇਹਨਾਂ ਤੇ ਭੰਗ ਭੰਗ ਦੇ ਵਾਸਤੇ।
ਹੈ, ਭੰਗ ਦੇ ਵਿੱਚ ਹੀ।
ਉਹ ਅੰਬ ਨੂੰ ਕਿੰਨੇ ਅੰਬ ਲੱਗੇ।
ਅੰਬ ਨੂੰ ਅੰਬ ਹੀ ਲੱਗਣੇ ਆ, ਖਜੂਰ ਥੋੜੇ ਲੱਗ ਜਾਣੇ ਆ।
ਤੂੰ ਇਹ ਤਾਂ ਚਪੇੜ
ਉਹੀ ਗੱਲ, ਅੰਬ ਨੂੰ ਕਹਿੰਦੇ ਅੰਬ ਲੱਗੇ।
ਬੂਰ ਪਿਆ ਦੇ ਕਿੰਨਾ
ਅੰਬ ਨੂੰ ਅੰਬ ਕਿੰਨੇ ਲੱਗੇ? ਅੰਬ ਨੂੰ ਖਜੂਰ ਲੱਗੇ। ਨਵੀਂ ਤਾਜ਼ਾ ਖਬਰ, ਅੰਬ ਕੋ ਲੱਗੇ ਖਜੂਰ ਹੈ। ਆਹੋ, ਤੇ ਆਪਾਂ ਤੁਹਾਨੂੰ ਐਕਸਪੈਰੀਮੈਂਟ ਦਿਖਾਉਂਦੇ ਆ ਆਪਣਾ। ਆਹ ਸਾਨੂੰ ਸ਼ੈਂਪੂ ਹੈ, ਇਹ ਸਾਨੂੰ ਲਾਉਣੀ ਚਾਹੀਦੀ ਹੈ, ਇਹਨਾਂ ਵਾਲ ਝੜਦੇ ਘੱਟ ਆ। ਇਹ ਅਰਸ਼ ਦਾ ਸ਼ੈਂਪੂ।
ਕੈਰਾਟਿਨ ਦੇ ਹੈ।
ਅੱਛਾ, ਕਹਿਣਾ ਚਾਹੀਦੀ ਹੈ, ਮੈਂ ਤਾਂ ਉੱਦਾਂ ਹੀ ਮਾਰੀ ਜਾਂਦਾ ਮਤਲਬ ਕੋਈ। This shampoo is very ਮਹਿੰਗਾ because you cannot use and you can use the वो ਵਾਲਾ ਸ਼ੈਂਪੂ, ਦੇਸੀ ਵਾਲਾ ਆਪਣਾ।
ਉਹਦੇ ਵੀ ਤੇ ਮੈਂ ਕੋਈ ਲੱਗੀ
ਤੁਹਾਨੂੰ ਗੱਲ ਕਵਾਂ, ਮੈਂ ਭਰਾ ਫੁੱਟਬਾਲ ਖੇਡਦਾ ਸੀ ਇੱਥੇ, ਫੁੱਟਬਾਲ ਮਾਰ ਇੱਥੇ ਵੱਜੀ। ਫੁੱਟਬਾਲ ਕਿੱਥੇ ਗਿਆ ਮੇਰਾ? ਉਹ ਇਹ
ਕੋਣੇ ਲੈਣਾ ਇਹਦਾ।
ਕੀ ਫਾਇਦਾ ਆਹ ਤਾਂ ਪੁੱਟੋ ਘਾਹ ਜਿਹਾ।
ਘਾਹ ਨਹੀਂ ਹੈਗਾ, ਬੂਟਾ ਇਹ ਪੱਟ ਨਾ ਨਹੀਂ ਕਿਤੇ।
ਮੁੰਡੇ ਹੁੱਡ ਵਿੱਚ ਬਣ ਗਏ ਮੇਰਾ ਨਾਂ ਕਰਦੇ।
ਨਾ ਕਰ ਜੱਸੀ, ਗੁਲਾਬ ਨਹੀਂ ਤੋੜੀ ਦਾ ਹੁੰਦੀ।
ਮੈਂ ਬਸ ਫੁੱਲ ਤੋੜਿਆ।
ਜੱਸੀ ਕਰਕੇ ਉਹ ਕੀਤਾ ਤੂੰ ਚੱਲਿਆ ਵਾਸੀ ਰਹਿੰਦੀ ਉਹਦੀ ਵਿੱਚ ਆ ਗਿਆ ਹੁਣ ਮੂੰਹ।
ਮੈਂ ਕਰ ਦੂੰਗਾ ਤੇ ਬਾਕੀ ਤੁਹਾਨੂੰ ਮਿਲਦੇ ਹਾਂ ਹੁਣ ਕਰਕੇ। ਕੀ ਕਰਨਾ?
ਸਾਰੇ ਪਿੰਡ 'ਚ ਮੈਂਟਸ ਟਾਫੀ ਲੱਭੀ ਪਰ ਸਾਨੂੰ ਨਹੀਂ ਲੱਭੀ। ਹੁਣ ਕੀ ਕਰੀਏ? ਹੁਣ ਫੇਰ ਕੋਕ ਰੱਖ ਲਿਆ, ਉਹ ਜਿਹੜਾ 5-6 ਦਿਨਾਂ ਤੋਂ ਰੱਖਿਆ ਲਿਕੁਇਡ ਜਿਹਾ ਬਣਾ ਕੇ, ਉਹ ਵੀ ਇੱਦਾਂ ਹੀ ਆ, ਫਰਿੱਜ 'ਚ ਰੱਖਤਾ। ਬਾਕੀ ਦੇਖੋ ਹੁਣ ਕੀ ਕਰਦੇ ਆ। ਰੋਟੀ ਪਾਈ ਖਾਂਦੀ ਨਹੀਂ ਪਈ ਸੀ, ਉੱਤੇ ਚੜੀ ਸੀ ਉਹ ਤੱਕ। ਮੈਂ ਇਹਨੂੰ ਕਿਹਾ ਥੱਲੇ ਉਤਰ, ਫਿਰ ਟੌਮੀ ਹੋਣੀ ਚੱਕ ਤੇ ਫੱਟੇ ਟੌਮੀ ਹੋਣੀ ਦਾ। ਉਹ ਸਾਹਮਣੇ ਹੁੰਦੀ ਏ ਤੋਂ ਉੱਚੀਆਂ ਤੋਂ। ਤੇ ਮੇਰੇ ਵੀਰ ਭੈਣੋ, ਤੇ ਸਾਡੀਆਂ YouTube ਤੇ ਇੰਸਟਾ ਤੇ ਸਾਰੀਆਂ ਵੀਡੀਓ ਪੈ ਗਈਆਂ ਨੇ, ਤੁਸੀਂ ਦੇਖੋ ਜਾ ਕੇ। ਮੰਮੀ ਦਾ ਵਿੱਚ ਬੋਲਦੇ ਹੀ ਰਹਿੰਦੇ, ਕੁਛ ਨਹੀਂ ਹੁੰਦਾ। ਤੇ ਕਿਉਂ ਦਿਮਾਗ ਖਰਾਬ ਕੀਤਾ? ਨਹੀਂ ਬਣਾਉਣੀ। ਆ ਲੈ ਕੇ ਚੱਲੇ ਚਾਹ ਉਹਨਾਂ ਵਾਸਤੇ, ਅੰਕਲ ਉਹਨਾਂ ਵਾਸਤੇ।
40।
ਮਹਿੰਗੇ ਆ ਨਾ ਅੱਜ।
ਨਾ ਤੇ ਨਹੀਂ।
ਤੁਸੀਂ ਰੇਟ ਕਰੇ 50 ਤੇ ਦੋ ਦੇ ਚੱਕ ਲਏ।
ਮੈਨੂੰ ਪੰਡੀ ਆ।
ਅੰਕਲ ਗੰਜੇ ਹੋ ਗਏ ਨਾ ਅੰਕਲ? ਅੰਕਲ ਬਾਲ ਕਰੇ ਕਟਾ ਲਏ ਸੀ ਹੈਂ?
ਬਾਹਰ ਯਾਰ, ਮੰਮੀ ਪੂਰੀ ਹੋ ਗਈ ਤਾਂ ਫਿਰ ਕਟਾਣੀ ਪੈਂਦੇ, ਸਾਡੇ ਤੇ ਰਿਵਾਜ ਹੈ ਤਾਂ ਬਾਹਰ ਦਿੰਦੇ ਆ।
ਅੱਛਾ, ਤੁਹਾਡੇ ਵਾਲ ਕਟਾਉਂਦੇ?
ਅੱਛਾ, ਗੰਜਾ ਹੋਣਾ ਪੈਂਦਾ।
ਜਾਊਂਗਾ।
ਹੁਣ ਇਹ ਦੇਖ,
ਦੇ ਵੀ ਸਹੀ।
ਉਹਨੂੰ ਆਪਣੀ ਟੈਨਸ਼ਨ ਪੈ ਗਈ।
ਮੈਨੂੰ ਕੋਈ ਟੈਨਸ਼ਨ।
ਮੰਮੀ ਮਰ ਗਈ ਤੇ ਤੈਨੂੰ ਵਿੱਚ ਪਾਉਣੀ।
नहीं, अपने इधर तो पंजाब से है नहीं रिवाज।
ਆਹ ਤਾਂ ਕਾਣਾ ਹੀ ਨਾ ਫੁੱਲ ਚੱਕ ਲੈ।
अरे तो और फूल देख लो, फूल तो बतेरे हैं।
ਫਰੀ ਜੀ ਚੱਕਿਆ, ਖਾਣਾ ਹੀ ਹੋ ਗਿਆ, ਫੇਕ ਹੋ ਗਿਆ।
ਉਹ ਚੰਗੇ ਟਾਈਮ ਦੇਖ ਲਈ।
ਫਰੀ ਦਾ ਮਾਲ ਖਰਾਬ ਹੀ ਹੁੰਦਾ।
400 ਰੁਪਏ ਦੀ ਸਬਜ਼ੀ ਲਈ ਆ ਤੇ ਜੇ ਇੱਕ ਦੋ ਟਮਾਟਰ ਫ੍ਰੀ ਲੈ ਲਿਆ ਤੇ ਤੈਨੂੰ ਟਾਈਮ ਹੀ ਤੈਨੂੰ ਬਹੁਤ ਜ਼ਿਆਦਾ।
ਆ ਬੰਦ ਗੋਭੀ ਫਰੀ ਚ ਲਈ ਆ। ਅੰਕਲ ਫਰੀ ਚ ਹੈ ਨਾ ਬੰਦ ਗੋਭੀ।
ਅਦਰਕ ਵੀ ਕਰ ਦੇ 40।
ਦੇਖਿਓ ਬੈਲੈਂਸ ਬਣਾਉਣਾ ਨਾਲ ਮੈਂ।
पाइए करना 60 का।
ਕਿੱਦਾਂ?
ਇਦਾਂ ਥੋੜੀ ਹੋਣਾ।
ਪਾਈਆ ਆਹ ਹੀ ਹੁੰਦਾ।
ਉਹ ਇਹ ਤਾਂ ਕਿਲੋ ਰੱਖਿਆ ਨਾ।
ਪਾਈਆ ਆਹ ਹੁੰਦਾ।
हाँ, रख 50, वो भी रख 50 ग्राम ਨਿੱਕੀ ਬੱਟੀ।
ਅੱਛਾ, ਪਾਈਆ ਆ 25 ਗ੍ਰਾਮ।
हाँ ना, वो 200 ग्राम में 50 ग्राम, 250 ग्राम का पाइया बोलते हैं।
ਹੋ ਗਿਆ।
ਅੱਛਾ।
ਹੋਇਆ ਹੀ ਨਹੀਂ ਪਾਈ ਆ ਜੇ।
और पाओ।
ਨਾ ਨਾ, ਹੋਰ ਪਾਓ। ਆ ਰੇ 200 ਗ੍ਰਾਮ ਹੋ ਗਿਆ, 200 ਗ੍ਰਾਮ ਤਾਂ ਨਹੀਂ ਲੈਣਾ।
ਇੰਨਾ
ਚੱਕੋ, ਪਾਈਆ ਹੋ ਗਿਆ।
ਇਹ ਬਹੁਤ ਚੜ ਜਾਂਦਾ ਹੈ।
हैं? ले सर जाओ।
ਪਾ ਦੇ ਆ ਵੀ ਹੁਣ ਕੋਈ।
ਕਿਉਂ ਅੰਕਲ ਤੋਂ ਇੱਕ ਵਾਧੂ ਲੈਣੇ ਪਏ, ਟਮਾਟਰ ਲੈ ਤਾਂ ਲਏ ਆ।
ਹੁਣ ਤਾਂ ਘਟ ਜਾਣਾ 50 ਗ੍ਰਾਮ, ਹੁਣ ਘਟ ਜਾਣਾ, ਹੁਣ ਵਧ ਜਾਣਾ।
ਆਪਣਾ ਹੀ। ਅੰਕਲ ਲਈ ਮਿਰਚਾਂ ਵੇਚ ਕੇ ਮੈਂ ਲਾਤੀਆਂ, ਹੁਣ ਲੈ ਕੇ ਪੈਸੇ ਫਰਕ ਪੈ ਗਿਆ।
ਅੱਛਾ, ਉਹ ਲੈ ਰੱਖ ਲਿਆ। ਧਨੀਆ ਦੇ ਹੈਗਾ।
ਧਨੀਆ ਰਹਿਣ ਦੇ, ਉਹ ਖਾਣ ਪਾਉਂਦੇ ਆ। ਸਾਡਾ ਇੱਧਰ ਧਨੀਆ ਉੱਤੇ ਗਲ ਗਲ ਗਿਆ ਤੇ ਨੂੰ ਕਹਿੰਦਾ ਇੰਨਾ ਵੱਢ ਕੇ ਲੈ ਜਾ, ਤੂੰ ਵੀ ਲੈ ਕੇ ਗਿਆ, ਪੱਕ ਕੇ ਗਿਆ। ਉਧਰ ਮੁੰਡੇ ਨੂੰ ਕਿਹਾ, ਉਹ ਕਹਿੰਦਾ ਆਂਟੀ ਮੈਂ ਤਾਂ ਗੇੜਾ ਗੂੜਾ ਲਾਇਆ ਮੈਂ ਹੁਣ ਨਹੀਂ ਜਾਣਾ।
ਅੱਛਾ,
ਹਾਂ ਬਸ ਉਹ ਪੱਕ ਕੇ ਗਿਆ ਸਾਰਾ, ਮੈਂ ਵੱਢ ਕੇ ਉਧਰ ਸੁੱਟਿਆ ਤੇ ਉੱਪਰ ਸੋਨੂੰ ਪੱਕਾ ਗਿਆ। ਦੇ ਕੀ ਕਰਦਾ ਤੂੰ? ਉਹ ਪਪੀਤਾ ਚੱਕ ਕੇ ਅੰਦਰ ਰੱਖ ਬਣਾ ਆਪਦਾ, ਮੈਂ ਲੈ ਕੇ ਆਈ ਪੈਸੇ।
ਅੰਕਲ ਹਦਵਾਣਾ ਲੈ ਕੇ ਆਇਆ ਕਰੋ ਤੁਸੀਂ।
ਹਦਵਾਨ ਕੱਲ ਲੈ ਦੂੰਗਾ। ਅੱਜ ਹਦਵਾਨ ਯਾਰ ਛੋਟੇ ਛੋਟੇ ਜ਼ਿਆਦਾ ਸੀ ਤਾਂ ਨਹੀਂ ਲੈ ਕੇ ਆਏ।
ਲੈ ਆਉਣੇ ਸੀ, ਦਿਲ ਵਾ ਕਰਦਾ ਹਦਵਾਣਾ ਖਾਣੇ।
ਹੈ
ਕਿੰਨੇ ਹੋ ਗਏ?
ਉਦਣ ਕਿੰਨੇ ਸੀ?
200 ਹੀ।
200 ਤੋਂ ਅੱਜ ਕੇ 300 500 ਹੋ ਗਿਆ।
ਅੰਕਲ ਮੈਂ ਮੋੜ ਕੇ ਦਿੰਦਾ। ਅੰਕਲ ਇਹਦੀ ਬ੍ਰੇਕ ਨਹੀਂ ਠੀਕ ਰਹੀ ਮੋਰਲੀ।
ਹਾਂ, ਮੋਟੀ ਲੱਗਦੀ।
ਲੱਗਦੀ ਆ।
ਹੂੰ ਉਹ ਸਾਰੇ ਮੈਂ ਆਪਣੀ ਗਲਤੀ ਕਰ ਦੇ।
ਦੇਖਿਆ ਅੰਕਲ ਮੋੜ ਕੇ ਦਿੱਤੀ ਤੁਹਾਨੂੰ।
ਬਸ ਅੱਜ ਮੈਂ ਚੱਲ ਜਾ।
ਤੁਸੀਂ ਤਾਂ ਅੱਜ ਪੱਕੇ ਡਰਾਈਵਰ ਬਣ ਗਏ ਹੋਣੇ ਨਾ ਹੁਣ, ਤੁਹਾਡੇ ਤਾਂ ਹੱਥ ਲੱਗੀ ਆ ਹਨਾ।
और दो चार दिन बंदा चला तो हाथ लगी ਜਾਂਦੀ है।
ਅੱਛਾ, ਇੱਕ ਟਮਾਟਰ ਗਏ ਸੀ, ਦੋ ਹੋਰ ਚੱਕ ਲਿਆ ਅੰਕਲ, ਚਾਰ ਚਾਰ ਟਮਾਟਰ ਫਰੀ ਚ
चल चल, कोई बात नहीं।
ਲੈ ਲਓ ਅੰਕਲ, ਕਿੰਨੇ ਚੰਗੇ।
ਥੱਲੇ ਬਣਾਉਣਾ ਫਰਸ਼ ਦੀ।
ਨਹੀਂ, ਤੁਹਾਡੇ ਟਮਾਟਰ ਨਹੀਂ ਆਉਂਦੇ ਬਈ।
ਹੂੰ ਹਾਂ।
ਜਾਓ ਅੰਕਲ, ਇੱਕ ਚੱਕ ਲੈਣੇ ਆ।
चल दे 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 यार।
ਦੇ ਲਓ ਅੰਕਲ ਦਾ ਦਿਲ।
500 ਦੀ ਸਬਜ਼ੀ ਦੀ 500, 500
ਅੰਕਲ ਤੁਸੀਂ ਹਦਵਾਣਾ ਨਹੀਂ ਲੈ ਕੇ ਆਉਂਦੇ।
हदवाना हदवान कल मैं ले दूँ।
ਕੱਲ੍ਹ ਕੱਲ੍ਹ ਪੱਕਾ, ਕੱਲ੍ਹ ਹਦਵਾਣਾ ਖਾ ਦੇ ਦਿਨ ਲੈਣਾ, ਹਦਵਾਣਾ ਖਾਣਾ।
ਅਸੀਂ ਨੀ ਲੈਣਾ।
हाँ, मैं उठ गए जिस वेले।
ਯਾਰ ਕਵਰ ਸਾਫ ਕਿਹੜਾ ਪੀਲਾ ਆ?
ਇਹ ਸਵਰਗ ਹੋਈ ਜਾਣਾ ਪੀਲਾ।
ਪੀਲਾ ਗਰਾ ਲੱਗਾ ਤਾਂ ਹੈ, ਚਿੱਟਾ ਚਿੱਟਾ ਨਹੀਂ ਲੱਗਾ।
ਹਾਂ, ਆ ਚਿੱਟਾ। ਚਿੱਟਾ ਲੱਗਾ ਸੀ, ਉਹਦੇ ਹੋਇਆ ਜੀ ਹੁਣ।
ਪੀਲਾ ਵੀ ਲਾਇਆ ਸੀ, ਕਿਹੜਾ ਹੋ ਗਿਆ ਸੀ
ਉਹ ਚੱਕ ਪਪੀਤਾ।
ਲੱਗਾ ਮੜਾ।
ਤਾਂ ਕੱਟ ਹੋਣ ਲੱਗਾ। ਇਹਨੇ ਤੂੰ ਕੱਟ ਹੋ।
ਨਹੀਂ, ਇਹ ਵੀ ਤਾਂ ਕੰਮ ਕਰਨ ਵਾਲੇ ਹੁੰਦੇ ਹੈ।
ਤੇ ਇਹਦੇ ਨਾਲ ਥੋੜਾ ਘੱਟ ਹੁੰਦਾ ਹੁੰਦਾ ਟਾਂਕਿਆਂ ਪੱਟ ਨਾ ਕੱਟ।
ਮੈਂ ਉਹਦਾ ਖਾਣ ਦੀ ਪ੍ਰੈਕਟਿਸ ਕਰ ਰਹੀ ਹਾਂ।
ਨਹੀਂ ਪਤਾ ਕਿੱਦਾਂ ਖਾਂਦੀ ਹੁੰਦੀ। ਇੱਧਰ ਦੇਖੋ, ਇੱਧਰ ਦੇਖੋ,
ਪਿੰਡਾਂ ਵਾਲੀਆਂ ਕਿੱਦਾਂ ਖਾਂਦੀਆਂ?
ਖਾਂਦੀ ਆ ਪੁੱਛਿਆ ਪਿੰਡ ਵਾਲੀ।
ਇੱਧਰ ਨਾਨੀ ਖਾ ਖਾ ਕੇ ਦਿਖਾਓ ਏਦਾਂ।
ਪਿੰਡਾਂ ਵਾਲੀਆਂ
ਜਿਹੜੇ ਬਾਹਰ ਬੈਠੀਆਂ ਏਦਾਂ, ਆ ਰੇ ਕਈ ਕੁੜੀਆਂ ਏਦਾਂ ਦੀਆਂ ਹੁੰਦੀਆਂ, ਜਿਹੜੇ ਬਾਹਰ ਬੈਠੀਆਂ ਹੁੰਦੀਆਂ ਉਹਨੇ ਏਦਾਂ ਹੀ ਖਾਣਾ। ਕਈ ਵਾਰੀ ਤਾਂ ਏਦਾਂ ਖਾਂਦੀਆਂ ਹੁੰਦੀਆਂ ਏਦਾਂ।
ਹੂੰ।
ਜਿਹੜੇ ਘਰੇ ਹੁੰਦੀਆਂ ਨਾ, ਚਾਰ ਚਾਰ ਇਕੱਠੇ ਹੀ ਜਾਂਦੇ ਨਾ।
ਹਾਂ, ਇਹ ਤਾਂ ਦੇਖਿਆ ਜਾਣਾ।
ਤੇ ਵੀ ਆਹੋ ਆ ਰੀਲਾਂ ਬਣਦੀਆਂ ਪਈਆਂ, ਪਜਾਮਾ ਹਲੇ ਪਾਇਆ ਉੱਤੇ ਸੂਟ, ਮੇਕਅਪ ਕੀਤਾ,
ਮੇਕਅਪ ਮੈਂ ਕੀਤਾ ਹੀ ਨਹੀਂ।
ਮੂੰਹ ਕਰੀਏ ਇੱਧਰ ਵੇ।
ਦੇਖ ਕੇ
ਮੇਕਅਪ ਕੀਤਾ, ਮੇਕਅਪ ਕੀਤਾ।
ਮੈਂ ਮੇਕਅਪ ਮੈਂ ਥੱਪੜ
ਨਹੀਂ, ਝੱਗਾ ਪਾਇਆ ਤਾਂ ਸਲਵਾਰ ਪਾਈ।
ਉੱਪਰੋਂ ਬਣਾਉਣੀ ਨਾ, ਨਹੀਂ ਥੱਲੇ ਕਿਹੜਾ ਕਿਸੇ ਨੇ ਦੇਖਣਾ
ਥੱਲੇ।
ਥੱਲੇ ਤੋਂ
ਨਾ।
ਆ ਕੇ ਥੱਲੋਂ ਕਿਹੜਾ ਦੇਖਦਾ।
ਬਣਦੀ ਨਹੀਂ, ਸੋਹਣੀ ਨਹੀਂ ਬਣਦੀ ਤੇ।
ਹਾਂ, ਮੈਂ ਰੀਲ ਨਹੀਂ ਬਣਾਈ ਜੇ। ਇਹ ਖਰਬੂਜਾ ਹੁੰਦਾ ਅਰਸ਼, ਇਹ ਖਰਬੂਜਾ ਹੁੰਦਾ ਨਾ।
ਨਹੀਂ ਕੀ ਉਹ ਮੈਂ ਲਾਲ ਲਾਲ ਖਾਣੀ ਹੁੰਦੀ ਕੀ ਇਹ ਮੈਨੂੰ ਪਤਾ ਨਹੀਂ ਕੀ ਹਦਵਾਣਾ ਨਾ, ਨਹੀਂ ਹਦਵਾਣਾ ਹੁੰਦਾ।
ਹੁਣੀ ਲਾਲ ਲਾਲ ਹੁੰਦਾ। ਉਹ ਕੀ ਹੁੰਦਾ? ਉਹ ਕੀ ਹੁੰਦਾ? ਇਹ ਕੀ ਹੁੰਦਾ?
ਇਹ ਵੀ ਮਿੱਠਾ ਹੀ ਆ।
ਨਾਨੀ, ਇਹ ਕੀ ਹੁੰਦਾ?
ਇਹ ਤਾਕਤ ਵਾਲਾ।
ਤੇ ਲੈ ਨਹੀਂ ਪਤਾ।
ਨਾਨੀ ਇਹ ਦੱਸਣਾ ਨੀ, ਨਾਨੀ ਦੱਸਣਾ ਨਹੀਂ।
ਨਹੀਂ ਦੱਸਣਾ ਮੰਮੀ, ਨਹੀਂ ਦੱਸਣਾ।
ਪਪੀਤਾ ਇਹ।
ਖਰਬੂਜਾ ਹੁਣੀ ਖਰਬੂਜਾ ਲੱਗੀ ਸੀ।
ਮੈਂ ਪਪੀਤਾ ਨਹੀਂ ਖਾਂਦੀ।
ਖਰਬੂਜਾ ਹੁੰਦਾ ਗੋਲ ਗੋਲ।
ਤੂੰ ਕਦ ਦੱਸਿਆ?
ਇਹਨੂੰ ਕੋਈ ਦੱਸੇ ਨਾ।
ਹੁਣ ਖਰਬੂਜੇ ਤੇ ਆਉਣ ਲੱਗ ਪਏ।
ਰੀਲ ਬਣਾਉਣ ਦੇ ਚੱਕਰ 'ਚ ਘੜੀ ਟੁੱਟ ਗਈ।
ਇਹ ਕਿਹੜਾ ਰਹਿ ਜੂ।
ਨਾਨੀ ਰਹਿ ਜਾਣੀ ਆ, ਨਾਨੀ ਵਿੱਚ ਟੋਕੀ ਜਾਂਦੀ ਆ।
ਦੇਖੂ। ਹੂੰ ਹੂੰ।
ਰੋਕਣਾ ਹੀ ਆ, ਹੋਰ ਤੈਨੂੰ ਕੀ ਕਰੇ ਜੇ ਤੂੰ ਨੁਕਸਾਨ ਕੀਤਾ ਤਾਂ।
ਹੁਣ ਗੰਦ ਪਾ ਦੇ।
ਤੈਨੂੰ ਅੱਗ ਲੱਗੀ ਸੀ ਰੀਲ ਦੀ।
ਉਹ ਗਲੋ ਜਿਹਾ ਹੁੰਦਾ, ਗਲੋ ਜਿਹਾ ਕਰ ਲੈਣਾ।
ਉਹ ਕੀ ਹੁੰਦਾ ਨਾਨੀ? ਹੁਣ ਬਣਾਓ ਬਣਾਓ ਬਣਾਓ।
ਜਿਹੜਾ ਉਹ ਲਈ ਫਿਰਦਾ।
ਹੁਣ ਤੁਸੀਂ ਗਾਲਾਂ ਕੱਢ ਗਈਆਂ, ਮੈਂ ਬਣਾ ਲੈਣਾ ਆਪਣੇ ਆਪ ਹੀ, ਰਹਿਣ ਤੋਂ।
ਕੱਢੂਗੀ ਤਾਂ ਟਾਈਮ ਪੀਸ ਦਾ ਨੁਕਸਾਨ ਕੀਤਾ ਤਾਂ।
ਨਹੀਂ ਚੱਕਰ ਜੁੜ ਗਈ।
ਹੂੰ।
ਸੁੱਕ ਲੈਣ ਦੋ ਉੱਥੇ ਹੁਣ। ਮੰਮੀ ਮੇਰੀ ਰੀਲ ਬਣਾ ਦੋ ਹੁਣ। ਆਪਾਂ ਸਕਸ਼ਮ ਨੂੰ ਵੀ ਮੈਚ ਮੂਚ ਹਰਾ ਕੇ ਤੁਹਾਨੂੰ ਉੱਥੇ ਸਕਰੀਨਸ਼ਾਟ ਦਿਖਾਤਾ ਨਾ, ਥੱਲੇ ਤੈਨੂੰ ਦਿਖਾਉਣਾ ਟੈਪ ਮੈਂ ਵੀ ਫੋਨ 'ਚ ਖਿੱਚਿਆ ਨਾ। ਤੇ ਹੁਣ ਨਵਾਂ ਮੈਚ ਲਾ ਲਿਆ, ਸਕਸ਼ਮ ਡਰ ਗਿਆ। 7-0 ਤੋਂ ਰਹਿ, 0 ਤੋਂ ਸਕਸ਼ਮ ਨੂੰ 7-0 ਤੋਂ। ਮੈਨੂੰ ਤਾਂ ਖੇਡਣਾ ਵੀ ਨਹੀਂ ਆਉਂਦਾ ਤਾਂ ਵੀ। ਚਲੋ ਹੁਣ ਮੈਚ ਲਾ ਕੇ ਦੇਖਦੇ ਹਾਂ ਜਿੱਤਣਾ ਜਿੱਤ। ਆਪਣੇ ਨੋਟ ਆਪਾਂ ਉਹ ਜੋੜਨ ਲੱਗੇ ਆ ਤੇ ਇਹਨੂੰ ਕੱਲ੍ਹ ਨੂੰ ਕੰਟੀਨ 'ਚ ਲਾਉਂਗਾ, SRP ਦਾ ਕੰਮ ਵੀ ਕਰਨਾ ਮਿੱਤਰਾਂ ਨੇ ਫਿਰ। ਤੇ ਦੇਖਦੇ ਹਾਂ, ਦੇਖੀਏ ਆ। ਥੱਲੇ ਰੱਖ ਕੇ ਜੋੜ ਦਿੰਦਾ ਕਈ ਵਾਰੀ, ਕਿਉਂਕਿ ਉੱਤੇ ਚਾਦਰ ਤੇ ਚੱਲਣ ਦਾ। ਚੱਕੋ ਜੋੜ ਗਿਆ ਨੋਟ। ਰੱਖ ਦੇ ਇੱਥੇ। ਆ 10 ਰੁਪਏ ਵਾਲਾ ਵੀ ਜੋੜ ਹੀ ਦਿੰਦਾ। ਪਾਟੇ ਨੋਟਾਂ ਦਾ ਕਾਰੋਬਾਰ ਆਪਾਂ ਕਰਦੇ ਹਾਂ ਜੋੜ ਜੀ। ਉਹ ਖੁੱਲ ਜਾ ਭਰਾਵਾ, 2 ਮਿੰਟ। ਇਹ ਪਲਾਤੀ ਆ, ਨਾਨੀ ਆ ਗਈ। ਫੈਵੀਕੋਲ ਕਿੱਥੇ ਗਈ? ਆ ਜੀ। ਅਰਸ਼, ਉਹਨੇ ਵੀਡੀਓ ਬਣਾਈ, ਨੋਟ ਜੋੜ ਦੇ ਦੀ ਮੇਰੀ। ਆ ਲੈ ਫੜ, ਬਲੌਗ ਚੱਲਦਾ ਹੀ ਚੱਲਦਾ ਹੀ ਆ। ਟੇਢਾ ਫੋਨ ਕਰਕੇ ਟੇਢਾ। ਓਏ ਘੁਮਾਤਾ, ਗਲਤ ਘੁਮਾਤਾ। ਇਦਾਂ ਸੀ, ਸਹੀ ਸੀ, ਸਹੀ ਸੀ।
ਫੇਰ ਉਦਾਂ ਹੀ।
ਚਲੋ ਪਿੱਗਾ ਵੀ ਹੋ ਗਿਆ, ਹੁਣ ਕਰ ਲਿਆ ਆਪਣਾ ਸਹੀ। 10 ਰੁਪਏ ਦਾ ਨੋਟ ਦੋ ਹਿੱਸੇ ਹੋਏ ਆ, ਦੇਖ ਸਕਦੇ ਹੋ ਤੁਸੀਂ। ਬਿੱਲਿਆ ਕੰਮ ਔਖਾ ਏ, ਜੇ ਇਹ ਕੰਮ ਔਖਾ ਤੇ ਸ਼ਾਮ ਨੂੰ ਰੋਟੀਆਂ ਭੁੱਲ ਜਾਓ। ਕੋਈ ਨਹੀਂ ਜੱਟਾ, ਕਰਾਂਗੇ।
ਓਏ
ਉਂਗਲੀ ਜੋੜ ਲਈ ਨਾਲ।
ਉਂਗਲੀ ਜੁੜ ਗਈ। ਓ ਚਾਚਾ ਦੇਖੀ ਕੰਟੀਨ 'ਚ ਭਰਾਉਣੇ ਕੱਲ 60 ਰੁਪਏ ਪਾਈ ਆ।
ਤੂੰ ਸਨੈਪ ਨਹੀਂ ਪਾਈ ਓਏ?
ਸਟਰੀਟ ਟੁੱਟ ਗਈ, ਕੀ ਹੋਇਆ
ਚੱਲ ਚੱਲ।
ਯਾਰ? ਚੇਤੇ ਭੁੱਲ ਜਾਣਾ ਬਲੌਗ ਦੇ ਚੱਕਰ 'ਚ। ਤੁਹਾਨੂੰ ਪਤਾ ਮੈਂ ਆਇਆ ਫੇ ਉਹ ਫੇਰ ਨਾ ਜੁੜ ਗਿਆ ਹੋਵੇ। ਉਹ ਲੈ ਫੋਨ ਸਹੀ ਤਰੀਕੇ ਨਾਲ ਫੜ,
ਬਾਂਹ ਦੁਖਣ ਲੱਗ ਗਈ ਮੇਰੀ।
ਬਾਂਹ ਤੇ ਦੁਖਣ ਲੱਗ ਪਈ। ਮੈਂ ਦੇਖ ਲੈ ਕਿੱਦਾਂ ਫਿਰ ਕਰਦਾ ਹੁੰਦਾ। ਲਿਆ ਫੜਾ। ਔਖਾ ਲੱਗਦਾ ਇਹ ਕੰਮ ਬਈ। ਜੇ ਚੱਲ ਗਿਆ ਦੱਸ ਦੂੰਗਾ ਤੁਹਾਨੂੰ, ਨਹੀਂ ਤਾਂ ਨਾ ਸਹੀ। ਹਨਾ ਬਈ ਫੇ ਆਪਾਂ ਨਾਨੀ ਹੁਣ ਖੁੰਡੀ ਠੀਕ ਕਰਨ ਲੱਗੇ ਹੁਣ। ਦੇਖੀ ਯਾਰ, ਠੀਕ ਹੈ ਜੀ ਗੱਲ। ਟਕ ਟਕ ਬਹੁਤ ਕਰਦੀ ਹੈ ਨਾ, ਥੱਲੇ ਵੱਜਦੀ ਹੈ। ਪਹਿਲਾਂ ਰਬੜ ਲਈ ਸੀ, ਤੁਹਾਨੂੰ ਦਿਖਾਈ ਸੀ ਜਿੱਦਾਂ। ਹੁਣ ਆਪਾਂ ਗਿਆ ਕੱਪੜਾ ਪਾੜ ਜਾਂਦਾ, ਉਹ ਰਬੜ ਵੀ ਘਸ ਗਈ। 2 ਦਿਨ ਨਾਨੀ ਕਹਿੰਦੀ ਨਿਕਲਿਆ ਇਦਾਂ ਲੱਗਣੀ ਹੈ। ਮੰਮੀ ਇਹ ਵੀਡੀਓ ਬਣਾਉਂਗੇ ਮੇਰੀ, 2 ਮਿੰਟ ਬੰਦ ਕਰਿਓ ਵਲੌਗ ਨੂੰ। ਵੀਡੀਓ ਬਣਾਇਓ ਮੇਰੀ।
ਮੇਰੀ।
ਨਾਨੀ ਦੀ ਖੁੰਡੀ ਤੇ ਲਾਤਾ ਆਪਾਂ। ਬਾਕੀ ਹੁਣ ਕੱਪੜੇ ਤੇ ਡਿਪੈਂਡ, ਜੇ ਪਾੜਦਾ ਠੀਕ ਆ, ਨਹੀਂ ਤਾਂ ਨਾ ਸਹੀ, ਫਿਰ ਉੱਤਰ ਪੈਣਾ ਦੇ ਸਹੀ ਆ। ਟੈਸਟ ਕਰਦਾ ਮੈਂ।
ਆ ਗਿਆ, ਟੈਸਟ ਕਰਦਾ ਸੀ। ਉਹ ਆਹ ਤਾਂ ਰਬੜ ਜੀ ਨਿਕਲ ਜਾਣੀ ਮੇਰੇ ਹਿਸਾਬ ਨਾਲ ਸੱਚ। ਸੂਤੀਆ ਨਹੀਂ ਆਉਂਦਾ ਪਿਆ ਕੰਮ, ਠਹਿਰ ਦੁਬਾਰਾ ਤੋਂ ਕਰਦਾ। ਲੈ ਵੀ ਮਿੱਤਰਾ, ਹੋ ਗਈ ਕੰਮ ਸਹੀ। Test drive is successful, successful ਜੋ ਵੀ ਹੈਗਾ। ਲਾਲ ਲਾਲ ਕੰਮ ਚੱਲੇ ਰਹੇ। ਛਾਤਰੋ ਭਰਾ, ਛਿਪਕਲੀ ਡਿੱਗੀ ਮੰਮੀ ਦੇ ਪਤਾ ਆ ਜੀ ਥੋੜੀ ਪੜ ਦੋ ਪੜ ਦੋ। ਉਹ ਵੀ ਮਿੱਤਰੋ, ਤੁਸੀਂ ਇੱਧਰ ਨੈਟ ਚੋਂ ਕੱਢ ਕੇ ਆ ਸਕਦੇ ਆ ਨੌ ਬਣਾਉਣੇ ਤੇ। ਦੇਖੋ, ਚੈੱਕ ਕਰੋ, ਨੌ ਦਿਖਾਣਾ ਮਾੜਿਆ।
ਰੁਕ ਜਾ, ਨਹੀਂ।
ਉਹ ਚਿਪਕ ਗਿਆ ਨਾਲ ਕੱਢੀ ਨਾ ਮੈਂ ਆਇਆ ਬਿਮਾਰ। ਦਿਖਾਈ ਨਾ ਮਿੰਟ। ਆ ਭਾਲੂ ਜਿਹਾ ਸੋਹਣਾ ਲਿਆਈ ਦੇ ਚੁੱਪਾ ਦੇ ਚੀਤੀ ਤੇ। ਫੇਰ ਤੂੰ ਕਾ ਖਾਏ ਨਾ। ਤੇ ਜਿਹੜੇ ਮੇਰੇ ਵੀਰ ਭਰਾ ਨੇ, ਭੈਣ ਨੇ, ਸੱਚ ਭੈਣ ਨੇ ਇੱਥੇ ਬਣਾਉਣਾ ਹੋਵੇ ਤੇ ਦੱਸ ਸਕਦਾ ਹੈ ਸਾਨੂੰ, ਜੋ ਵੀ ਬਾਲਾਂ ਬੂਲਾਂ ਦਾ ਸਾਰਾ ਕੁਛ A to Z। Parlour ਵਾਲੀ ਬੈਠੀ ਇੱਥੇ।
ਹਿਲਦੀ ਆ ਮੈਂ, ਪਰਾਂ ਹੋ ਤੂੰ। ਦੇਲਾ, ਮੈਂ ਕਿਹਾ ਸੀ ਹੱਲੇ।
ਕੀ ਹੋ ਗਿਆ? ਓਹੋ, ਉਹ ਸਾਰਾ ਸਾਫ ਕਰਨਾ ਪੈਣਾ। ਏਦਾਂ ਤੂੰ ਕਸਟਮਰ ਭਜਾ ਜਾਣਾ ਮੇਰਾ। ਤੂੰ ਕਹਿਣਾ ਸੀ ਕਸਟਮਰ ਨੂੰ ਕਹਿਣਾ ਹਿੱਲਣਾ ਨਹੀਂ, ਉਹਨਾਂ ਆਕੜ ਜਾਣਾ। ਗੋਲੀਆਂ ਪੂਰਾ ਬਣ ਹੋ ਜੀ ਮਿੱਤਰੋ, ਭਾਲੂ ਸਾਡਾ ਤਿਆਰ ਹੋ ਗਿਆ ਪੂਰਾ ਫੁੱਲ ਐਂਡ ਫਾਈਨਲ। ਲੈਂਪ ਦੇ ਵਿੱਚ ਰੱਖਤਾ ਜੋ ਵੀ ਲੈਂਪ ਦੇ ਵਿੱਚ ਆ ਸੁੱਕ ਗਿਆ ਨਾ।
ਜਿੱਥੋਂ ਪਤਾ ਨਹੀਂ ਹੁਣ ਆਹ ਤਾਂ ਹੜਲ ਜਿਹੀ ਲੱਗਦੀ ਪਈ। ਲਿੱਥ ਗਏ।
ਕੀ ਕੀਤਾ? ਥੱਪੜ ਪੈਣਾ ਤੇਰੇ।
ਉਂਗਲੀ ਲਈ ਸੀ ਇਹਦੇ ਉੱਤੇ।
ਕਿੱਥੋਂ ਲਿੱਤਾ?
ਬਚਾਅ ਹੋ ਗਿਆ, ਲੱਗਾ ਮੈਨੂੰ, ਲਿੱਥ ਗਿਆ। ਚਿਪ ਚਿਪਾ ਜਿਹਾ ਲੱਗੀ ਜਾਂਦਾ ਇਹ ਤਾਂ, ਸੁੱਕਾ ਨਹੀਂ ਚੱਜਣਾ। ਇਹ ਦਿਨੋਂ ਲੱਗ ਜਾਣਾ ਕਿਸੇ ਦੇ ਫੇਰ ਚ। ਅੱਛਾ, ਨਾਲੇ ਨੋਹਾਂ ਦੀ ਕਲੈਕਸ਼ਨ ਦਿਖਾਈ ਆਪਣੀ ਮਾੜੀ
ਇੱਧਰ ਨਹੀਂ ਹੈਗਾ ਇਹ।
ਆਹ ਹਾਂ।
ਆਟ ਰੁਕ ਜਾ, ਹੱਲੇ ਨਹੀਂ, ਇੱਕ ਮਿੰਟ ਖੜ ਜਾ, ਖੜ ਜਾ, ਮੈਂ ਥੱਪੜ ਮਾਰਦਾ, ਮੈਨੂੰ ਨੇਲ ਪੇਂਟ ਅਪਲਾਈ ਕਰ ਲੈਂਦੇ।
ਆ ਕੀ ਹੁੰਦਾ? ਉਹ ਕਿੰਨਾ ਵਧੀਆ ਲੱਗਦਾ, ਤੁਰਦਾ ਲੱਗਦਾ ਨਾ ਵਿੱਚ ਇਹਦੇ। ਇਹ ਕੀ ਚੀਜ਼ ਆ? ਇਹਨਾਂ ਕੀ ਹੁੰਦਾ?
ਟੂਲ।
ਇਹਨਾਂ ਕੀ ਹੁੰਦਾ ਅਰਸ਼?
ਡੋਟਿੰਗ ਟੂਲ ਆ।
ਇਹ ਡਾਟਰ ਆ ਦੇ ਦਿਖਾ ਯਾਰ।
ਨੇਲ ਪੇਂਟਸ ਨਾ ਖਰਾਬ ਕਰਦੀ ਮੇਰੀਆਂ ਉੱਪਰੋਂ। ਮੈਂ ਮੰਮਾ ਨੂੰ ਦਿਖਾ ਕੇ ਆਈ।
ਤੇ ਅਰਸ਼ ਦਾ ਨੌ ਪੂਰਾ ਕੰਪਲੀਟ। ਇਹ ਤਾਂ ਗੁਲਾਬੀ ਵਾਲਾ ਕਿੱਥੇ ਆ? ਚਲੋ ਹੋ ਗਿਆ ਉਹਦਾ ਕੰਪਲੀਟ ਹਾਲ ਨੌ ਤਾਂ।
ਓਏ!
2 ਮਿੰਟ ਠਹਿਰ। ਤੇ ਅਰਸ਼ ਦੀ ਨੌ ਦੀ ਕਲੈਕਸ਼ਨ ਆਹ ਤੁਹਾਨੂੰ ਦਿਖਾਤੀ ਆ,
ਯਾਰ ਰਹਿਣ ਦੇ ਜੱਸੀ, ਹੱਲੇ ਨਾ ਦਿਖਾ।
ਆਹ ਦਿਖਾਤੀ। ਤੇ ਸਾਰਿਆਂ ਨੂੰ ਮੇਰੇ ਨਾਲ good night, bye bye, sweet dreams.